ਪਟਿਆਲੇ ਦੇ ਨੇੜੇ ਇੱਕ ਛੋਟੇ ਪਿੰਡ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈ। ਸਾਰਾ ਪਿੰਡ ਇੱਕ ਵਿਆਹ ਦੇ ਕਾਰਜਾਂ ਦੇ ਵਿੱਚ ਲੱਗਿਆ ਹੈ। ਹੋਵੇ ਵੀ ਕਿਉਂ ਨਾ, ਪਿੰਡ ਦੀ ਮੋਤਬਾਰ ਸੱਜਣ ਦੀ ਧੀ ਵਿਆਹੀ ਜਾ ਰਹੀ ਹੈ ਅਤੇ ਸਾਰੇ ਪਿੰਡ ਦੇ ਵਿੱਚ ਚਾਅ ਚੜ੍ਹਿਆ ਹੈ। ਸਾਰੇ ਮੋਤਬਾਰ ਸੱਜਣ ਗੁਰੂ ਘਰ ਦੇ ਵਿੱਚ ਲਾਵਾਂ ਦੇ ਲਈ ਇਕੱਠੇ ਹੋਏ ਹਨ। ਬਾਕੀ ਜਣੇ ਉਧਰ ਪੈਲਸ ਦੇ ਵਿੱਚ ਭੋਜਨ ਦਾ ਆਨੰਦ ਲੈ ਰਹੇ ਹਨ। ਗ੍ਰੰਥੀ ਸਿੰਘ ਅਪੀਲ ਕਰ ਰਿਹਾ ਹੈ, ਜਲਦੀ ਜਲਦੀ ਮੈਨੂੰ ਪਰਚੀ ਦੇ ਉੱਪਰ ਬੇਟਾ ਬੇਟੀ ਦਾ ਨਾਮ ਲਿਖ ਕੇ ਦਿਓ ਜਿਨ੍ਹਾਂ ਦਾ ਵਿਆਹ ਹੋਣਾ ਹੈ। ਸਾਰੇ ਨਾਮ ਗ੍ਰੰਥੀ ਸਿੰਘ ਵਿਚੋਲੇ ਵੱਲੋਂ ਲਿਖਾ ਦਿੱਤੇ ਜਾਂਦੇ ਹਨ ਅਤੇ ਪਰਚੀ ਦੇ ਉੱਪਰ ਨਾਮ ਲਿਖ ਕੇ ਗ੍ਰੰਥੀ ਸਿੰਘ ਆਪਣੀ ਜੇਬ ਦੇ ਵਿੱਚ ਪਾ ਲੈਂਦੇ ਹਨ। ਅਚਾਨਕ ਹੀ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ। ਬਾਹਰੋਂ ਖੇਡਦੇ ਬੱਚੇ ਵੀ ਅੰਦਰ ਆ ਕੇ ਬੈਠ ਗਏ ਹਨ ਕਿਉਂਕਿ ਲਾੜੀ ਆਉਣ ਵਾਲੀ ਹੈ। ਲਾੜਾ ਆਪਣੀ ਜਗ੍ਹਾ ਤੇ ਬੈਠਾ ਹੈ, ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਹੈ। ਅੱਗੋਂ ਜਿਵੇਂ ਹੀ ਵਿਆਹ ਵਾਲੀ ਵਹੁਟੀ ਅੰਦਰ ਆਉਂਦੀ ਹੈ, ਸਾਰੇ ਜਣੇ ਦੇਖਦੇ ਰਹਿ ਜਾਂਦੇ ਹਨ। ਖੂਬਸੂਰਤ ਸਾਰੇ ਜਣੇ ਦੇਖਦੇ ਰਹਿ ਜਾਂਦੇ ਹਨ, ਕਿਆ ਹੀ ਖੂਬਸੂਰਤ ਲੱਗ ਰਹੀ ਹੈ। ਲੇਕਿਨ ਆ ਕੀ, ਮੂੰਹ ਦੇ ਉੱਪਰ ਤਾਂ ਘੁੰਡ ਕੱਢਿਆ ਹੈ। ਇੱਕਦਮ ਦੇਖ ਕੇ ਸਭ ਨੂੰ ਸ਼ੱਕ ਹੁੰਦਾ ਹੈ ਵੀ ਇੱਥੇ ਕੁਝ ਗਲਤ ਤਾਂ ਨਹੀਂ, ਲੇਕਿਨ ਫਿਰ ਆਹ ਸੋਚ ਕੇ ਚੁੱਪ ਹੋ ਜਾਂਦੇ ਹਨ, ਸ਼ਾਇਦ ਇਹਨਾਂ ਦੇ ਕੋਈ ਰਿਵਾਜ ਹੋਵੇਗਾ, ਕੋਈ ਨਵੀਂ ਰੀਤ ਹੋਵੇਗੀ। ਇਸ ਤਰ੍ਹਾਂ ਸੋਚ ਕੇ ਸਭ ਲੋਕ ਅਚਾਨਕ ਚਲੋ ਚੁੱਪ ਹੋ ਜਾਂਦੇ ਹਨ। ਨਾ ਹੀ ਮੁੰਡੇ ਵਾਲਿਆਂ ਵੱਲੋਂ ਅਤੇ ਨਾ ਹੀ ਕੁੜੀ ਵਾਲਿਆਂ ਵੱਲੋਂ ਕੋਈ ਸਵਾਲ ਪੁੱਛਿਆ ਜਾਂਦਾ ਹੈ। ਕੁੜੀ ਨਾਲ ਆ ਕੇ ਬੈਠ ਜਾਂਦੀ ਹੈ। ਇੱਕਦਮ ਗ੍ਰੰਥੀ ਸਿੰਘ ਆਂਦਾ ਹੈ ਅਤੇ ਆਖਦਾ ਹੈ, ਭਾਈ ਸਾਹਿਬ, ਸਾਰੇ ਜਣੇ ਇੱਕ ਵਾਰ ਮੇਰੇ ਨਾਲ ਖੜੇ ਹੋ ਜਾਓ, ਅਰਦਾਸ ਦਾ ਸਮਾਂ ਹੋ ਚੁੱਕਿਆ ਹੈ, ਆਪਾਂ ਅਰਦਾਸ ਕਰਾਂਗੇ, ਬਾਅਦ ਦੇ ਵਿੱਚ ਲਾਵਾਂ ਲਈਆਂ ਜਾਣੀਆਂ ਹਨ। ਜਿਵੇਂ ਹੀ ਅਰਦਾਸ ਸ਼ੁਰੂ ਕੀਤੀ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਸ਼੍ਰੀ ਭਗਵਤੀ ਜੀ ਸਹਾਇ, ਪਾਤਸ਼ਾਹੀ ਦਸਵੀਂ। ਜਿਵੇਂ ਹੀ ਅਰਦਾਸ ਬੱਚਾ ਬੱਚੀ ਦੇ ਨਾਮ ਤੱਕ ਪਹੁੰਚੀ ਤਾਂ ਅੱਗੋਂ ਲਾੜੇ ਦਾ ਨਾਮ ਬੋਲ ਦਿੰਦਾ ਹੈ। ਜਿਵੇਂ ਹੀ ਲਾੜੇ ਦਾ ਨਾਮ ਬੋਲਿਆ, ਮੂਵੀ ਵਾਲੇ ਗ੍ਰੰਥੀ ਸਿੰਘ ਦੇ ਉੱਪਰ ਆਪਣੇ ਕੈਮਰੇ ਟਿਕਾ ਦਿੰਦੇ ਹਨ, ਕਿਉਂਕਿ ਇਹ ਪਲ ਜਿਹੜੇ ਹਨ ਇਹ ਬਾਅਦ ਦੇ ਵਿੱਚ ਫੋਟੋਆਂ 'ਚ, video ਦੇ ਵਿੱਚ ਕਾਫੀ ਸੁੰਦਰ ਲੱਗਦੇ ਹਨ। ਗ੍ਰੰਥੀ ਸਿੰਘ ਮੁੰਡੇ ਦੇ ਨਾਮ ਤੋਂ ਬਾਅਦ ਕੁੜੀ ਦਾ ਨਾਮ ਬੋਲਣ ਲੱਗਦਾ ਹੈ, ਲੇਕਿਨ ਜਿਵੇਂ ਹੀ ਕੁੜੀ ਦਾ ਨਾਮ ਲਿਆ, ਸਾਰੇ ਜਣੇ ਹੈਰਾਨ ਹੋ ਚੁੱਕੇ ਹਨ। ਆ ਕੀ, ਗ੍ਰੰਥੀ ਸਿੰਘ ਨੇ ਤਾਂ ਗਲਤ ਅਰਦਾਸ ਕਰ ਦਿੱਤੀ ਹੈ, ਕੁੜੀ ਦਾ ਨਾਮ ਤਾਂ ਕੋਈ ਦੂਜਾ ਹੀ ਲੈ ਦਿੱਤਾ ਹੈ, ਇਹ ਤਾਂ ਭੂਆ ਦੀ ਕੁੜੀ ਦਾ ਨਾਮ ਹੈ, ਇਹ ਕਿਵੇਂ ਹੋ ਸਕਦਾ ਹੈ? ਇਹ ਬਿਲਕੁਲ ਗਲਤ ਅਰਦਾਸ ਹੋ ਗਈ ਹੈ, ਇੱਥੇ ਤਾਂ ਭਾਣਾ ਵਾਪਰ ਗਿਆ ਹੈ। ਸਾਰਿਆਂ ਦੇ ਵਿਚਕਾਰ ਹਲਚਲ ਹੋਣੀ ਸ਼ੁਰੂ ਹੋ ਜਾਂਦੀ ਹੈ। ਆਖਿਰਕਾਰ ਐਵੇਂ ਕਿਵੇਂ ਹੋ ਸਕਦਾ ਹੈ, ਜਦੋਂ ਗ੍ਰੰਥੀ ਸਿੰਘ ਨੇ ਪਰਚੀ ਦੇ ਉੱਪਰ ਨਾਮ ਲਿਆ ਸੀ ਅਤੇ ਇਹ ਗਲਤ ਅਰਦਾਸ। ਲੇਕਿਨ ਇਸ ਤੋਂ ਬਾਅਦ ਜੋ ਹੋਇਆ ਸੁਣ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। Canada ਤੋਂ ਆਪਣੇ ਮਾਮੇ ਦੀ ਕੁੜੀ ਦਾ ਵਿਆਹ ਦੇਖਣ ਆਈ ਲੜਕੀ ਦਾ ਆਖਿਰਕਾਰ ਕਿਵੇਂ ਹੋ ਗਿਆ ਵਿਆਹ? ਚਲੋ ਵਿਆਹ ਤਾਂ ਹੋ ਗਿਆ, ਲੇਕਿਨ ਬਾਅਦ ਦੇ ਵਿੱਚ ਜਦੋਂ ਸਹੁਰੇ ਪਰਿਵਾਰ ਦੇ ਖੇਤ ਮੂਹਰੇ ਗਈ ਤਾਂ ਆਲੂਆਂ ਦੇ ਖੇਤ ਦੇ ਵਿੱਚ ਜੋ ਡਾਇਰੀ ਦੇਖੀ, ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਆਖਿਰਕਾਰ ਕਿਵੇਂ ਉਸ ਦੀ ਸ਼ਾਦੀ ਜਿਹੜੀ ਹੈ ਉਸ ਤੇ ਹੀ ਮਾਮੇ ਦੇ ਹੋਣ ਵਾਲੇ ਜਵਾਈ ਨਾਲ ਹੋ ਜਾਂਦੀ ਹੈ। ਇਹ ਸਭ ਕਿਵੇਂ ਹੋਇਆ? ਕੀ ਇਹ Granthi Singh ਦੀ ਮਾਮੂਲੀ ਗਲਤੀ ਸੀ ਜਾਂ ਫਿਰ ਨਹੀਂ, ਇਸ ਦੇ ਪਿੱਛੇ ਕੋਈ ਵੱਡਾ ਡੂੰਘਾ ਰਾਜ਼ ਛੁਪਿਆ ਹੈ? ਦੇਖਣ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ। ਦੋਸਤੋ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਮੈਂ Canada ਦੇ ਆਪਣੇ ਘਰ ਦੀ ਬਾਲਕੋਨੀ ਵਿੱਚ ਬੈਠੀ ਸੀ। ਸਰਦੀਆਂ ਦੀ ਸਵੇਰ ਹੈ ਅਤੇ ਠੰਡੀ ਹਵਾ ਮੇਰੇ ਚਿਹਰੇ ਨੂੰ ਛੂ ਰਹੀ ਸੀ। ਮੇਰੇ ਹੱਥ ਵਿੱਚ ਕੌਫੀ ਦਾ ਮੱਗ ਸੀ ਅਤੇ ਮੈਂ ਆਪਣੀ ਰੂਟੀਨ ਨੂੰ ਇੰਜੋਏ ਕਰ ਰਹੀ ਸੀ। ਅਚਾਨਕ ਮੇਰਾ ਫੋਨ ਵੱਜਿਆ। ਸਕਰੀਨ ਤੇ ਨਾਨੀ ਜੀ ਦਾ ਨਾਮ ਸੀ। ਮੈਂ ਫੋਨ ਚੁੱਕਿਆ ਤਾਂ ਨਾਨੀ ਜੀ ਦੀ ਉਤਾਵਲੀ ਆਵਾਜ਼ ਸੁਣਾਈ ਦਿੱਤੀ, ਬੇਟਾ, ਤੂੰ ਜਲਦੀ ਤੋਂ ਜਲਦੀ ਇੰਡੀਆ ਆ ਜਾ, ਤੇਰੀ ਵੱਡੀ ਭੈਣ ਦਾ ਵਿਆਹ ਹੈ ਅਤੇ ਸਾਨੂੰ ਤੇਰੀ ਬਹੁਤ ਜ਼ਰੂਰਤ ਹੈ। ਮੈਂ ਹੈਰਾਨ ਰਹਿ ਗਈ, ਨਾਨੀ ਜੀ, ਮੈਂ ਤਾਂ ਪਿਛਲੇ ਹਫ਼ਤੇ ਹੀ ਤੁਹਾਡੇ ਨਾਲ ਗੱਲ ਕੀਤੀ ਸੀ, ਪਰ ਤੁਸੀਂ ਤਾਂ ਵਿਆਹ ਦੀ ਕੋਈ ਗੱਲ ਨਹੀਂ ਦੱਸੀ। ਨਾਨੀ ਨੇ ਆਖਿਆ, ਬੇਟਾ, ਸਾਡੇ ਕੋਲ ਸਮਾਂ ਨਹੀਂ ਸੀ, ਇਹ ਵਿਆਹ ਤੈਅ ਹੋ ਚੁੱਕਿਆ ਹੈ ਅਤੇ ਸਾਨੂੰ ਤੇਰੀ ਬਹੁਤ ਜ਼ਰੂਰਤ ਹੈ, ਤੂੰ ਜ਼ਰੂਰ ਆਵੀਂ। ਥੋੜ੍ਹੀ ਦੇਰ ਬਾਅਦ ਮਾਮੀ ਦਾ ਫੋਨ ਆਇਆ। ਉਹਨਾਂ ਨੇ ਵੀ ਕਿਹਾ, ਸਿਮਰਨ, ਤੇਰੇ ਮਾਮੇ ਨੇ ਵੀ ਕਿਹਾ ਹੈ ਤੂੰ ਜ਼ਰੂਰ ਆਵੀਂ, ਤੇਰੇ ਬਿਨਾਂ ਵਿਆਹ ਦੀਆਂ ਰਸਮਾਂ ਅਧੂਰੀਆਂ ਰਹਿਣਗੀਆਂ। ਮੈਂ ਅਜੇ ਸੋਚ ਹੀ ਰਹੀ ਸੀ ਕਿ ਮੰਮੀ ਪਾਪਾ ਮੇਰੇ ਕਮਰੇ ਦੇ ਵਿੱਚ ਆਏ। ਪਾਪਾ ਨੇ ਸਖਤ ਲਹਿਜੇ ਵਿੱਚ ਕਿਹਾ, ਬੇਟਾ, ਤੈਨੂੰ ਜਾਣਾ ਹੀ ਪਵੇਗਾ, ਇਹ ਸਾਡੇ ਪਰਿਵਾਰ ਦੀ ਇੱਜ਼ਤ ਦਾ ਸਵਾਲ ਹੈ। ਤੇਰੇ ਨਾਨਕਿਆਂ ਨੇ ਸਾਡੇ ਲਈ ਬਹੁਤ ਕੁਝ ਕੀਤਾ ਹੈ ਅਤੇ ਅੱਜ ਉਹਨਾਂ ਨੂੰ ਸਾਡੀ ਜ਼ਰੂਰਤ ਹੈ। ਮੈਂ ਸਿਮਰਨ ਇਕਲੌਤੀ ਧੀ ਸੀ। ਮੇਰੇ ਮੰਮੀ ਪਾਪਾ ਨੇ ਮੇਰੀ ਪਰਵਰਿਸ਼ ਦੇ ਵਿੱਚ ਕੋਈ ਕਮੀ ਨਹੀਂ ਸੀ ਛੱਡੀ। ਮੈਂ Canada ਵਿੱਚ ਪੜ੍ਹਾਈ ਪੂਰੀ ਕਰਕੇ ਇੱਕ ਚੰਗੀ ਨੌਕਰੀ ਕਰ ਰਹੀ ਸੀ, ਪਰ ਪਰਿਵਾਰ ਦੀ ਖੁਸ਼ੀ ਅਤੇ ਇੱਜ਼ਤ ਲਈ ਮੈਂ ਨਾ ਨਹੀਂ ਕਹਿ ਸਕੀ। ਅਗਲੇ ਹੀ ਦਿਨ ਮੇਰੀ ਫਲਾਈਟ ਸੀ ਅਤੇ ਮੈਂ ਇੰਡੀਆ ਲਈ ਰਵਾਨਾ ਹੋ ਗਈ। ਏਅਰਪੋਰਟ ਤੇ ਪਹੁੰਚਦਿਆਂ ਹੀ ਮਾਮਾ ਜੀ ਮੈਨੂੰ ਲੈਣ ਆ ਗਏ। ਪਟਿਆਲਾ ਦੇ ਨੇੜੇ ਉਹਨਾਂ ਦੇ ਪਿੰਡ ਦਾ ਮਾਹੌਲ ਦੇਖ ਕੇ ਮੈਂ ਤਾਂ ਮੰਤਰਮੁਗਧ ਹੋ ਗਈ। ਹਰਿਆਲੀ ਨਾਲ ਭਰੇ ਖੇਤ, ਮਿੱਟੀ ਦੀ ਮਹਿਕ ਅਤੇ ਬੱਚਿਆਂ ਦੀਆਂ ਖਿੜਕਦੀਆਂ ਆਵਾਜ਼ਾਂ ਅਤੇ ਬੱਚਿਆਂ ਦੀਆਂ ਖੜਖੜਾਉਂਦੀਆਂ ਆਵਾਜ਼ਾਂ ਨੇ ਮੇਰਾ ਦਿਲ ਜਿੱਤ ਲਿਆ। ਪਿੰਡ ਵਿੱਚ ਮਾਮੇ ਦੇ ਪਰਿਵਾਰ ਦੀ ਬਹੁਤ ਇੱਜ਼ਤ ਸੀ। ਨਾਨਾ ਜੀ ਪਿੰਡ ਦੇ ਸਾਰੇ ਫੈਸਲੇ ਲੈਂਦੇ। ਮੈਂ ਪਿੰਡ ਘੁੰਮਿਆ ਅਤੇ ਸਭ ਕੁਝ ਆਪਣੇ ਫੋਨ ਦੇ ਵਿੱਚ ਕੈਦ ਕਰ ਲਿਆ। ਵਿਆਹ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਸਨ, ਪਰ ਜਦੋਂ ਮੈਂ ਘਰ ਪਹੁੰਚੀ ਤਾਂ ਮਾਹੌਲ ਕੁਝ ਅਜੀਬ ਸੀ। ਨਾਨੀ ਅਤੇ ਮਾਮੀ ਬਹੁਤ ਚਿੰਤਾ ਦੇ ਵਿੱਚ ਲੱਗ ਰਹੇ ਸਨ। ਮੈਂ ਪੁੱਛਿਆ, ਨਾਨੀ ਜੀ, ਕੀ ਗੱਲ ਹੈ? ਉਹਨਾਂ ਨੇ ਕਿਹਾ, ਕੁਝ ਨਹੀਂ ਬੇਟਾ, ਵਿਆਹ ਦੀਆਂ ਤਿਆਰੀਆਂ ਦੀ ਚਿੰਤਾ ਹੈ। ਪਰ ਮੈਂ ਸਮਝ ਗਈ ਉਹ ਕੁਝ ਲੁਕਾ ਰਹੇ ਹਨ। ਅਗਲੇ ਹੀ ਦਿਨ ਸਾਰਾ ਪਰਿਵਾਰ ਮੇਰੇ ਕਮਰੇ ਦੇ ਵਿੱਚ ਇਕੱਠਾ ਹੋ ਗਿਆ। ਮੈਂ ਇੱਕ ਕੋਨੇ ਦੇ ਵਿੱਚ ਬੈਠੀ ਸਭ ਨੂੰ ਦੇਖ ਰਹੀ ਸੀ। ਮੇਰੇ ਸਾਹਮਣੇ ਫੋਨ ਸੀ ਅਤੇ ਪਾਪਾ video ਕਾਲ ਰਾਹੀਂ ਗੱਲ ਕਰ ਰਹੇ ਸਨ। ਬੇਟਾ, ਸਾਨੂੰ ਤੇਰੀ ਮਦਦ ਦੀ ਜ਼ਰੂਰਤ ਹੈ। ਤੇਰੀ ਵੱਡੀ ਭੈਣ ਜਿਸ ਦਾ ਵਿਆਹ ਸੀ, ਉਹ ਤਾਂ ਘਰੋਂ ਭੱਜ ਗਈ ਹੈ। ਉਹ ਕਿਸੇ ਨੂੰ ਪਿਆਰ ਕਰਦੀ ਸੀ, ਅਤੇ ਉਸ ਨਾਲ ਚਲੀ ਗਈ ਹੈ। ਸਾਡੇ ਕੋਲ ਹੋਰ ਕੋਈ ਰਾਹ ਨਹੀਂ ਹੈ, ਤੈਨੂੰ ਉਸ ਦੀ ਜਗ੍ਹਾ ਵਿਆਹ ਕਰਨਾ ਪਵੇਗਾ, ਪਾਪਾ ਨੇ ਕਿਹਾ। ਮੈਂ ਸੁੰਨ ਹੋ ਗਈ, ਸੋਚ ਵਿੱਚ ਪੈ ਗਈ। ਨਾਨੀ ਨੇ ਕਿਹਾ, ਬੇਟਾ, ਮੈਂ ਜਾਣਦੀ ਹਾਂ ਕਿ ਅਸੀਂ ਤੇਰੇ ਤੇ ਦਬਾਅ ਪਾ ਰਹੇ ਹਾਂ, ਪਰ ਤੇਰੇ ਨਾਨੇ ਦੀ ਇਸ ਪਿੰਡ ਦੇ ਵਿੱਚ ਕਿੰਨੀ ਇੱਜ਼ਤ ਹੈ। ਜੇ ਇਹ ਗੱਲ ਬਾਹਰ ਨਿਕਲ ਗਈ ਤਾਂ ਸਾਰਾ ਪਿੰਡ ਸਾਡੇ ਤੇ ਥੂ ਥੂ ਕਰੇਗਾ, ਇਹ ਸਦਮਾ ਸਹਿ ਨਹੀਂ ਸਕਣਗੇ। ਨਾਨੀ ਨੇ ਅੱਗੇ ਕਿਹਾ, ਜਿਹੜੇ ਬੰਦੇ ਉਹਨਾਂ ਦੇ ਸਾਹਮਣੇ ਇੱਕ ਲਫ਼ਜ਼ ਵੀ ਨਹੀਂ ਬੋਲ ਪਾਉਂਦੇ, ਉਹ ਵੀ ਸਿਰ ਚੁੱਕ ਕੇ ਗੱਲਾਂ ਕਰਨਗੇ। ਇੰਨੇ ਸਾਲਾਂ ਦੀ ਇੱਜ਼ਤ ਮਿੱਟੀ ਦੇ ਵਿੱਚ ਮਿਲ ਜਾਵੇਗੀ। ਧੀਏ, ਮਨਾ ਨਾ ਕਰੀਂ, ਸਾਡੀ ਇੱਕੋ ਇੱਕ ਉਮੀਦ ਤੂੰ ਹੀ ਹੈ। ਹਰ ਕੋਈ ਮੇਰੇ ਤੋਂ ਹਾਂ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਮੇਰੇ ਸਾਹਮਣੇ ਫੋਨ ਸੀ ਅਤੇ ਪਾਪਾ ਨੇ ਫਿਰ ਕਿਹਾ, ਬੇਟਾ, ਇਹਨਾਂ ਦੀ ਗੱਲ ਮੰਨ ਲੈ। ਇੰਨੇ ਸਾਲਾਂ ਤੋਂ ਤੇਰੀ ਮੰਮੀ ਨੇ ਮੇਰਾ ਸਾਥ ਦਿੱਤਾ ਅਤੇ ਮੈਂ ਇਸ ਪਰਿਵਾਰ ਲਈ ਕੁਝ ਨਹੀਂ ਕਰ ਸਕਿਆ। ਜੇ ਤੂੰ ਹਾਂ ਕਰ ਦੇਵੇਂ ਨਾ, ਤਾਂ ਸਾਰੇ ਪਰਿਵਾਰ ਦੀ ਇੱਜ਼ਤ ਬਚ ਜਾਵੇਗੀ। ਆਖਰਕਾਰ ਸਭ ਦੀ ਖੁਸ਼ੀ ਲਈ ਮੈਂ ਵੀ ਹਾਂ ਕਰ ਦਿੱਤੀ। ਹਾਂ ਸੁਣਦਿਆਂ ਹੀ ਸਾਰੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਸਾਰੇ ਮੇਰੇ ਕੋਲ ਆ ਕੇ ਮੁਬਾਰਕਾਂ ਦੇਣ ਲੱਗੇ। ਥੋੜ੍ਹੀ ਦੇਰ ਬਾਅਦ ਹੀ ਸਾਰੇ ਕਮਰੇ ਵਿੱਚੋਂ ਬਾਹਰ ਚਲੇ ਗਏ ਅਤੇ ਵਿਆਹ ਦੀਆਂ ਤਿਆਰੀਆਂ ਵਿੱਚ ਲੱਗ ਗਏ। ਮੇਰੀ ਮਾਮੀ ਕੁਝ ਕੁੜੀਆਂ ਨਾਲ ਮੇਰੇ ਕਮਰੇ ਵਿੱਚ ਆਈ ਅਤੇ ਕਹਿਣ ਲੱਗੀ, ਤੇਰੇ ਕੱਪੜਿਆਂ ਦਾ ਇੰਤਜ਼ਾਮ ਹੋ ਗਿਆ ਹੈ, ਸਭ ਕੁਝ ਤਿਆਰ ਹੈ, ਇਹ ਕੁੜੀਆਂ ਤੈਨੂੰ ਤਿਆਰ ਕਰ ਦੇਣਗੀਆਂ। ਜੇਕਰ ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ ਨਾ, ਤਾਂ ਸਾਨੂੰ ਇੱਕ ਵਾਰ ਦੱਸ ਦੀਂ। ਤੂੰ ਸਾਡੀ ਇੱਜ਼ਤ ਰੱਖ ਲਈ ਹੈ, ਸਾਨੂੰ ਹੋਰ ਕੀ ਚਾਹੀਦਾ ਹੈ? ਅਸੀਂ ਤੇਰੀ ਹਰ ਰੀਝ ਪੂਰੀ ਕਰਾਂਗੇ। ਬਸ ਇੱਕ ਵਾਰ ਆਪਣੇ ਮੂੰਹ ਚੋਂ ਕੱਢ ਦੀਂ, ਜੋ ਵੀ ਤੇਰੇ ਮੂੰਹ ਚੋਂ ਨਿਕਲੇਗਾ ਪੂਰਾ ਕਰ ਦਿਆਂਗੇ, ਭਾਵੇਂ ਸਾਨੂੰ ਜੋ ਵੀ ਕਰਨਾ ਪਵੇ। ਮਾਮੀ ਨੇ ਅੱਗੇ ਕਿਹਾ, ਇਸ ਘਰ ਵਿੱਚੋਂ ਤੈਨੂੰ ਬਹੁਤ ਲਾਡ ਪਿਆਰ ਨਾਲ ਭੇਜਾਂਗੇ। ਤੇਰੇ ਸਹੁਰੇ ਵਾਲਿਆਂ ਬਾਰੇ ਵੀ ਫਿਕਰ ਨਾ ਕਰੀਂ, ਉਹ ਬਹੁਤ ਚੰਗਾ ਪਰਿਵਾਰ ਹੈ। ਜਦੋਂ ਅਸੀਂ ਉਹਨਾਂ ਨੂੰ ਆਪਣੀ ਜਦੋਂ ਅਸੀਂ ਉਹਨਾਂ ਨੂੰ ਆਪਣੀ ਮਜਬੂਰੀ ਦੱਸੀ ਤਾਂ ਉਹਨਾਂ ਨੇ ਵੀ ਸਾਡਾ ਸਾਥ ਦਿੱਤਾ। ਉਹਨਾਂ ਨੂੰ ਵੀ ਪਤਾ ਸੀ ਕਿ ਅਸੀਂ ਤੈਨੂੰ ਉਸ ਦੀ ਜਗ੍ਹਾ ਤਿਆਰ ਕਰ ਰਹੇ ਹਾਂ ਅਤੇ ਚੁੱਪ ਰਹੇ। ਮੈਂ ਇੱਕ ਬੁੱਤ ਵਾਂਗ ਚੁੱਪਚਾਪ ਬੈਠੀ ਸੀ। ਵਿਆਹ ਵਾਲਾ ਲਹਿੰਗਾ ਪਾਉਂਦੇ ਹੀ ਮੈਂ ਕੁਰਸੀ ਤੇ ਬੈਠ ਗਈ। ਸ਼ੀਸ਼ੇ ਵਿੱਚ ਆਪਣੇ ਆਪ ਨੂੰ ਦੇਖ ਰਹੀ ਸੀ ਅਤੇ ਹੈਰਾਨ ਸੀ, ਜਿਹੜੀ ਕਦੇ ਅਚਾਨਕ ਫੈਸਲਾ ਨਹੀਂ ਲੈਂਦੀ ਸੀ, ਆਪਣੀ ਜ਼ਿੰਦਗੀ ਦਾ ਇੰਨਾ ਵੱਡਾ ਫੈਸਲਾ ਕਿਵੇਂ ਲੈ ਲਿਆ, ਉਹ ਵੀ ਇੰਨੀ ਜਲਦੀ। ਮੇਰੇ ਮੰਮੀ ਪਾਪਾ ਨੇ ਮੇਰੀ ਪਰਵਰਿਸ਼ ਵਧੀਆ ਕੀਤੀ ਸੀ। ਮੇਰੇ ਪੈਦਾ ਹੋਣ ਤੋਂ ਪਹਿਲਾਂ ਉਹਨਾਂ ਦੇ ਘਰ ਦੇ ਹਾਲਾਤ ਠੀਕ ਨਹੀਂ ਸਨ। ਉਦੋਂ ਮੇਰੇ ਨਾਨਕਿਆਂ ਨੇ ਉਹਨਾਂ ਦੀ ਮਦਦ ਕੀਤੀ ਸੀ, ਜਿਸ ਕਾਰਨ ਉਹ ਵਿਦੇਸ਼ ਵਿੱਚ ਜਾ ਸਕੇ। ਇਸ ਕਰਕੇ ਪਾਪਾ ਅੱਜ ਵੀ ਉਹਨਾਂ ਦੇ ਅਹਿਸਾਨਮੰਦ ਸਨ। ਜੋ ਹੋ ਗਿਆ ਸੋ ਹੋ ਗਿਆ, ਪਰ ਹੁਣ ਅੱਗੇ ਕੀ ਹੋਵੇਗਾ, ਕਿ ਸਹੁਰੇ ਵਾਲੇ ਮੈਨੂੰ ਦਿਲੋਂ ਕਬੂਲ ਕਰਨਗੇ ਜਾਂ ਨਹੀਂ, ਇਹ ਸਭ ਅਣਜਾਣ ਸੀ। ਪਾਪਾ ਨੇ ਕਿਹਾ ਸੀ ਕਿ ਉਹ ਅਗਲੇ ਹਫ਼ਤੇ ਇੰਡੀਆ ਆ ਜਾਣਗੇ। ਮੈਂ ਉਹਨਾਂ ਦੀ ਉਡੀਕ ਦੇ ਵਿੱਚ ਸੀ। ਲੇਕਿਨ ਸਵਾਲ ਇਹ ਹੈ ਵੀ ਜੇਕਰ ਸਿੱਧਾ ਪਿੰਡ ਵਾਲਿਆਂ ਨੂੰ, ਸਿੱਧਾ ਰਿਸ਼ਤੇਦਾਰਾਂ ਨੂੰ, ਬਰਾਤ ਨੂੰ ਦੱਸ ਦਿੱਤਾ ਵੀ ਕੁੜੀ ਭੱਜ ਗਈ ਹੈ, ਉਸ ਦੀ ਜਗ੍ਹਾ ਨਵੀਂ ਕੁੜੀ ਜਿਹੜੀ ਹੈ ਉਸ ਦਾ ਵਿਆਹ ਕਰਾਂਗੇ, ਤਾਂ ਇਹ ਜਿਹੜਾ ਹੈ ਬਵਾਲ ਮਚ ਜਾਵੇਗਾ।
ਇਸ ਤਰ੍ਹਾਂ ਦੱਸਣਾ ਠੀਕ ਨਹੀਂ ਹੈ। ਸਹੁਰੇ ਪਰਿਵਾਰ ਨੇ ਵੀ ਬਸ ਆਪਣੇ ਆਪਣੇ ਪਰਿਵਾਰ ਦੇ ਚਾਰ ਜੀਆਂ ਦੇ ਵਿੱਚ ਗੱਲ ਰੱਖੀ। ਅੱਗੇ ਕਿਸੇ ਨੂੰ ਕੋਈ ਪਤਾ ਨਹੀਂ ਹੈ ਵੀ ਵਹੁਟੀ ਜਿਹੜੀ ਹੈ ਉਹ ਬਦਲ ਚੁੱਕੀ ਹੈ, ਉਹ ਨਹੀਂ ਹੈ। ਹੁਣ ਸਾਰੇ ਉੱਥੇ ਬੈਠ ਕੇ Granthi Singh ਨਾਲ ਸਲਾਹ ਮਸ਼ਵਰਾ ਕਰਦੇ ਹਨ। Granthi Singh ਸਾਰਾ ਕੁਝ ਸਮਝਦਾ ਹੈ ਅਤੇ ਹਾਂ ਭਰ ਦਿੰਦਾ ਹੈ, ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ ਉਵੇਂ ਕਰਾਂਗੇ। ਮੈਂ ਸਾਰਾ ਇਲਜ਼ਾਮ ਜਿਹੜਾ ਹੈ ਆਪਣੇ ਸਿਰ ਲੈ ਲੈਣਾ ਹਾਂ। ਗਲਤ ਅਰਦਾਸ ਦੇ ਬਹਾਨੇ ਕਹਿ ਦਿਓ, ਕੋਈ ਗੱਲ ਨਹੀਂ, ਚਲੋ ਅਸੀਂ ਜਿਹੜਾ ਹੈ ਇਹ ਕੰਮ ਕਰ ਦਿੱਤਾ ਹੈ, ਬਾਅਦ ਦੇ ਵਿੱਚ ਆਪੇ ਚਾਰ ਲੋਕ ਗੱਲਾਂ ਕਰਨਗੇ, ਚੁੱਪ ਹੋ ਜਾਣਗੇ। ਭਲਾ ਇਸ ਨਾਲ ਕੀ ਹੁੰਦਾ ਹੈ? ਜੇਕਰ ਮੇਰੇ ਸਿਰਫ ਇੱਕ ਗਲਤੀ ਮੰਨਣ ਦੇ ਨਾਲ ਇੱਕ ਪਰਿਵਾਰ ਦੀ ਇੱਜ਼ਤ ਬਚਦੀ ਹੈ ਅਤੇ ਦੋ ਘਰ ਚੰਗੀ ਤਰ੍ਹਾਂ ਵਸਦੇ ਹਨ, ਮੈਨੂੰ ਹੋਰ ਕੀ ਚਾਹੀਦਾ ਹੈ? ਤੁਸੀਂ ਚਿੰਤਾ ਨਾ ਕਰੋ, ਜਿਵੇਂ ਤੁਸੀਂ ਕਹੋਗੇ ਉਸ ਤਰ੍ਹਾਂ ਦੀ ਅਰਦਾਸ ਮੈਂ ਆਪੇ ਕਰ ਦਾਂਗਾ। Granthi Singh ਇੰਨਾ ਕਹਿ ਕੇ ਚਲੋ ਗੁਰੂ ਘਰ ਦੇ ਵਿੱਚ ਚਲਾ ਜਾਂਦਾ ਹੈ। ਅੱਗੇ ਉਸੇ ਤਰ੍ਹਾਂ ਹੁੰਦਾ ਹੈ, ਸਾਰੀ ਹੜਬੜਾਹਟ ਦੇ ਵਿੱਚ, ਗਲਤਫਹਿਮੀਆਂ ਦੇ ਵਿੱਚ ਵਿਆਹ ਜਿਹੜਾ ਹੈ ਪੂਰਾ ਹੋ ਜਾਂਦਾ ਹੈ। ਮੇਰੀ ਮਾਮੀ ਇੱਕ ਪਾਸੇ ਬੈਠੀ ਰੋ ਰਹੀ ਸੀ। ਮੈਂ ਸਮਝ ਗਈ ਕਿ ਉਹ ਆਪਣੀ ਧੀ ਦੇ ਭੱਜ ਜਾਣ ਦਾ ਸਦਮਾ ਸਹਿ ਨਹੀਂ ਸਕੇ। ਖਾਣੇ ਤੋਂ ਬਾਅਦ ਡੋਲੀ ਦੀ ਤਿਆਰੀ ਸੀ। ਮੈਂ ਸਹੁਰੇ ਪਰਿਵਾਰ ਚਲੀ ਜਾਣਾ ਸੀ, ਜਿੱਥੇ ਉਹਦੇ ਮਾਹੌਲ ਤੋਂ ਮੈਂ ਬਿਲਕੁਲ ਵਾਕਿਫ ਨਹੀਂ ਸੀ। ਸਹੁਰੇ ਪਹੁੰਚ ਕੇ ਸਭ ਨੇ ਮੇਰਾ ਗਰਮਜੋਸ਼ੀ ਨਾਲ ਸਵਾਗਤ ਕੀਤਾ, ਜਿਵੇਂ ਕੁਝ ਵੀ ਹੋਇਆ ਨਾ ਹੋਵੇ। ਮੇਰੀ ਸੱਸ ਨੇ ਸਾਰਾ ਮਾਮਲਾ ਸੰਭਾਲ ਲਿਆ। ਪਿੰਡ ਵਿੱਚ ਵਿਆਹ ਦੀਆਂ ਕਈ ਰਸਮਾਂ ਸਨ। ਔਰਤਾਂ ਮੈਨੂੰ ਦੇਖਣ ਆਉਂਦੀਆਂ ਅਤੇ ਕਾਫੀ ਦੇਰ ਬੈਠੀਆਂ ਰਹਿੰਦੀਆਂ। ਮੈਨੂੰ ਇਹ ਸਭ ਅਜੀਬ ਲੱਗਦਾ, ਕਿਉਂਕਿ ਮੈਂ ਇੰਡੀਆ ਦੇ ਮਾਹੌਲ ਵਿੱਚ ਪਲੀ ਨਹੀਂ ਸੀ, ਪਰ ਇਹ ਮਾਹੌਲ ਮੈਨੂੰ ਵਧੀਆ ਲੱਗਣ ਲੱਗਿਆ। ਔਰਤਾਂ ਆ ਕੇ ਗੱਲਾਂ ਕਰਦੀਆਂ ਅਤੇ ਉਹਨਾਂ ਨੂੰ Canada ਦੀਆਂ ਗੱਲਾਂ ਦੱਸਦੀ। ਉਹ ਮੇਰੇ ਤੋਂ ਉੱਥੋਂ ਦੇ ਰਹਿਣ ਸਹਿਣ ਬਾਰੇ ਪੁੱਛਦੀਆਂ ਅਤੇ ਮੈਂ ਉਹਨਾਂ ਦੀ ਠੇਠ ਪੰਜਾਬੀ ਸੁਣ ਕੇ ਖੁਸ਼ ਹੁੰਦੀ। ਵਿਆਹ ਤਾਂ ਹੋ ਗਿਆ, ਲੇਕਿਨ ਮੈਂ ਸੋਚਦੀ ਸੀ ਕਿ ਮੇਰਾ ਪਤੀ, ਜਿਸ ਨੇ ਮੇਰੀ ਭੈਣ ਨੂੰ ਪਸੰਦ ਕੀਤਾ ਸੀ, ਮੈਨੂੰ ਕਿਵੇਂ ਕਬੂਲ ਕਰੇਗਾ? ਜੇ ਉਸਨੇ ਮੈਨੂੰ ਅਪਣਾਉਣ ਤੋਂ ਇਨਕਾਰ ਕਰ ਦਿੱਤਾ ਤਾਂ ਮੈਂ ਕੀ ਕਰਾਂਗੀ? ਇਹ ਸੋਚਦਿਆਂ ਹੀ ਮੇਰੇ ਪਤੀ ਨੇ ਕਮਰੇ ਵਿੱਚ ਐਂਟਰੀ ਕੀਤੀ। ਉਸਨੇ ਮੁਸਕਰਾਉਂਦਿਆਂ ਕਿਹਾ, ਮੈਂ ਜਾਣਦਾ ਹਾਂ ਕਿ ਤੂੰ ਡਰੀ ਹੋਈ ਹੈ, ਪਰ ਜੋ ਹੋਣਾ ਸੀ ਉਹ ਤਾਂ ਹੋ ਗਿਆ। ਤੇਰੀ ਭੈਣ ਨੇ ਜੋ ਕੀਤਾ ਉਹ ਉਸ ਦੀ ਮਰਜ਼ੀ ਸੀ, ਪਰ ਹੁਣ ਮੇਰਾ ਵਿਆਹ ਤੇਰੇ ਨਾਲ ਹੋ ਚੁੱਕਿਆ ਹੈ ਅਤੇ ਮੈਂ ਤੈਨੂੰ ਕਦੇ ਤਕਲੀਫ ਨਹੀਂ ਦਿਆਂਗਾ। ਉਸ ਦੀਆਂ ਗੱਲਾਂ ਸੁਣ ਕੇ ਮੈਨੂੰ ਬੜਾ ਸਕੂਨ ਮਿਲਿਆ। ਅਗਲੇ ਦਿਨ ਮਿਲਣੀ ਦੀ ਰਸਮ ਸੀ। ਸਾਰੇ ਮੈਨੂੰ ਪੁੱਛ ਰਹੇ ਸਨ ਕਿ ਤੂੰ ਠੀਕ ਤਾਂ ਹੈ? ਮੈਂ ਸਾਰਿਆਂ ਨੂੰ ਤਸੱਲੀ ਦਿੱਤੀ ਕਿ ਸਭ ਠੀਕ ਹੈ ਅਤੇ ਮੈਨੂੰ ਇੱਥੇ ਬਹੁਤ ਪਿਆਰ ਮਿਲਿਆ। ਨਾਨੀ ਜੀ ਨੇ ਕਿਹਾ, ਸਾਨੂੰ ਡਰ ਸੀ ਕਿ ਇਸ ਵਿਆਹ ਦੇ ਨਾਲ ਤੇਰੀ ਜ਼ਿੰਦਗੀ ਖਰਾਬ ਨਾ ਹੋ ਜਾਵੇ, ਪਰ ਸ਼ੁਕਰ ਹੈ ਮਾਲਕ ਦਾ, ਸਭ ਠੀਕ ਹੈ। ਮੇਰੀ ਮਾਮੀ ਅਜੇ ਵੀ ਉਦਾਸ ਸੀ, ਉਹਨਾਂ ਦੀ ਸਿਹਤ ਖਰਾਬ ਹੋ ਚੁੱਕੀ ਸੀ। ਮੈਂ ਹੈਰਾਨ ਸੀ ਕਿ ਇੰਡੀਆ ਦੇ ਵਿੱਚ ਇੱਜ਼ਤ ਇਨਸਾਨ ਨਾਲੋਂ ਵੱਧ ਪਿਆਰੀ ਕਿਵੇਂ ਹੋ ਸਕਦੀ ਹੈ। ਮੈਂ ਸੋਚਦੀ ਸੀ ਕਿ ਇਹ ਸਾਰਾ ਮਾਮਲਾ ਕੀ ਸੀ, ਮੇਰੀ ਭੈਣ ਨੇ ਅਜਿਹਾ ਕਿਉਂ ਕੀਤਾ, ਉਹ ਕਿੱਥੇ ਸੀ? ਮੈਂ ਘਰ ਦੇ ਕੰਮ ਸਿੱਖਣ ਲੱਗੀ। ਮੇਰਾ ਸਹੁਰਾ ਪਰਿਵਾਰ ਵੱਡੇ ਪੱਧਰ ਤੇ ਖੇਤੀ ਕਰਦਾ ਸੀ। ਆਪ ਦੇ ਕੋਲ ਜ਼ਮੀਨ ਤਾਂ ਘੱਟ ਸੀ, ਲੇਕਿਨ ਅੱਗੋਂ ਠੇਕੇ ਤੇ ਬਹੁਤੀ ਪੈਲੀ ਲੈ ਕੇ ਆਪ ਬੀਜਾ ਕਰਦੇ ਸਨ ਅਤੇ ਚੰਗਾ ਕਾਰੋਬਾਰ ਸੀ। ਆਲੂਆਂ ਦੀ ਫਸਲ ਪੱਟੀ ਜਾ ਰਹੀ ਸੀ। ਮੈਂ ਖੇਤ ਦੇਖਣਾ ਚਾਹੁੰਦੀ ਸੀ, ਪਰ ਮੇਰੇ ਪਤੀ ਅਤੇ ਸਹੁਰੇ ਨੇ ਸਾਫ਼ ਮਨਾ ਕਰ ਦਿੱਤਾ, ਕੋਈ ਲੋੜ ਨਹੀਂ ਹੈ ਉੱਥੇ ਜਾਣ ਦੀ, ਉੱਥੇ ਦੂਰੋਂ ਦੂਰੋਂ ਲੋਕ ਹਨ, ਬਿਹਾਰੀਏ ਹਨ, ਕੰਮ ਵਾਲੇ ਹਨ ਅਤੇ ਜੇਕਰ ਤੂੰ ਉੱਥੇ ਜਾਵੇਂਗੀ ਚੰਗਾ ਨਹੀਂ ਲੱਗੇਗਾ ਵੀ ਸਰਦਾਰਾਂ ਦੇ ਘਰ ਦੀ ਨੂੰਹ ਹੋ ਕੇ ਇਸ ਤਰ੍ਹਾਂ ਭਈਆਂ ਦੇ ਵਿੱਚ, ਕੰਮ ਵਾਲਿਆਂ ਦੇ ਵਿੱਚ ਜਾ ਕੇ ਉੱਥੇ ਵਿਚਰੇਂਗੀ, ਮਾੜਾ ਲੱਗਦਾ ਹੈ। ਮੈਂ ਵੀ ਹੈਰਾਨ ਸੀ ਵੀ ਕੰਮ ਵਾਲਿਆਂ ਦੇ ਨਾਲ ਤਾਂ ਵਧੀਆ ਪਰਿਵਾਰ ਵਰਗਾ ਮਾਹੌਲ ਹੋਣਾ ਚਾਹੀਦਾ ਹੈ, ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ ਹਨ ਜਿਸ ਨਾਲ ਉਹ ਵਧੇਰਾ ਕੰਮ ਕਰਨ ਅਤੇ ਕੰਮ ਦੇ ਵਿੱਚ ਉਹਨਾਂ ਦਾ ਜੀਅ ਲੱਗਿਆ ਰਹੇ। ਲੇਕਿਨ ਸ਼ਾਇਦ ਹੋ ਸਕਦਾ ਹੈ ਵੀ ਪੰਜਾਬ ਦੇ ਵਿੱਚ ਲੋਕ ਕੰਮ ਵਾਲਿਆਂ ਤੋਂ ਨਫ਼ਰਤ ਕਰਦੇ ਹੋਣ, ਲੋਕ ਕੰਮ ਵਾਲਿਆਂ ਨੂੰ ਕੰਮ ਤਰ੍ਹਾਂ ਨੌਕਰ ਤਰ੍ਹਾਂ ਸਮਝਦੇ ਹੋਣ ਅਤੇ ਇਸ ਕਰਕੇ ਮੈਂ ਵੀ ਜ਼ਿਆਦਾ ਨਹੀਂ ਬੋਲੀ। ਲੇਕਿਨ ਕੁਝ ਦਿਨ ਬਾਅਦ ਮੇਰਾ ਘਰ ਵਾਲਾ ਅਤੇ ਸਹੁਰਾ ਘਰੋਂ ਬਾਹਰ ਗਏ ਹਨ। ਮੈਨੂੰ ਮੌਕਾ ਮਿਲਿਆ, ਮੈਂ ਵੀ ਜਾਣਨਾ ਚਾਹੁੰਦੀ ਸੀ ਵੀ ਕਿਵੇਂ ਇਹਨਾਂ ਦਾ ਕਾਰੋਬਾਰ ਚੱਲਦਾ ਹੈ, ਕਿਵੇਂ ਆਲੂਆਂ ਵਾਲੇ ਖੇਤ ਦੇ ਵਿੱਚ ਇਹ ਆਪਣਾ ਕਾਰੋਬਾਰ ਕਰਦੇ ਹਨ, ਕਿਵੇਂ ਖੇਤੀ ਕਰਦੇ ਹਨ, ਕਿਵੇਂ ਆਲੂ ਪੱਟੇ ਜਾਂਦੇ ਹਨ ਅਤੇ ਮੈਂ ਇੱਥੋਂ ਦੇ ਸਟੋਰ ਵੇਖਣਾ ਚਾਹੁੰਦੀ ਸੀ, ਕਿਉਂਕਿ ਮੈਂ ਸੁਣਿਆ ਹੈ ਪੰਜਾਬ ਦੇ ਵਿੱਚ ਸਟੋਰ ਜਿਹੜੇ ਹਨ ਕਾਫੀ ਛੋਟੇ ਹੁੰਦੇ ਹਨ, ਕਿਉਂਕਿ ਵਿਦੇਸ਼ਾਂ ਦੇ ਵਿੱਚ ਖਾਸ ਕਰਕੇ Canada ਦੇ ਵਿੱਚ ਬਹੁਤ ਲੰਬੇ ਲੰਬੇ ਖੇਤ ਅਤੇ ਵੱਡੇ ਵੱਡੇ ਸਟੋਰ ਹੁੰਦੇ ਹਨ, ਜਿੱਥੇ ਕੋਲਡ ਸਟੋਰਾਂ ਦੇ ਵਿੱਚ ਸਬਜ਼ੀ ਵਗੈਰਾ ਰੱਖੀ ਜਾਂਦੀ ਹੈ। ਲੇਕਿਨ ਇੱਥੇ ਇੰਨੇ ਛੋਟੇ ਪੱਧਰ ਤੇ ਕੰਮ ਹੁੰਦਾ ਹੈ। ਮੈਂ ਸਾਰਾ ਕੁਝ ਦੇਖਣਾ ਚਾਹੁੰਦੀ ਸੀ ਅਤੇ ਦੇਖ ਕੇ ਨਵੀਆਂ ਚੀਜ਼ਾਂ ਸਿੱਖਣ ਦਾ ਮੈਨੂੰ ਬਹੁਤ ਸ਼ੌਂਕ ਸੀ। ਚਲੋ ਮੈਂ ਖੇਤ ਵਿੱਚ ਗਈ। ਖੇਤਾਂ ਦੇ ਵਿੱਚ ਮੈਂ ਆਲੂ ਨੂੰ ਪੁੱਟਦੇ ਦੇਖਿਆ ਅਤੇ ਉਸ ਨੂੰ ਗੱਟਿਆਂ ਦੇ ਵਿੱਚ ਭਰ ਕੇ ਸਟੋਰ ਦੇ ਵਿੱਚ ਰੱਖਦਾ ਦੇਖਿਆ। ਜਿਵੇਂ ਹੀ ਸਟੋਰ ਵੱਲ ਗਈ ਤਾਂ ਉੱਥੋਂ ਦੇ ਸਾਰੇ ਕੰਮ ਵਾਲਿਆਂ ਨੇ ਮੇਰਾ ਸਵਾਗਤ ਕੀਤਾ। ਮੈਨੂੰ ਬਿਲਕੁਲ ਨਹੀਂ ਲੱਗਿਆ ਵੀ ਮੈਂ ਕਿਸੇ ਓਪਰੀ ਜਗ੍ਹਾ ਆ ਗਈ ਹਾਂ। ਚਲੋ ਮੈਂ ਅੰਦਰ ਗਈ। ਜਿਵੇਂ ਹੀ ਅੰਦਰ ਗਈ ਤਾਂ ਮੇਰੇ ਘਰ ਵਾਲੇ ਦਾ ਆਫਿਸ ਦੇਖਿਆ, ਜੋ ਕਿ ਸਟੋਰ ਦੇ ਬਿਲਕੁਲ ਸਾਈਡ ਤੇ ਸੀ। ਵਧੀਆ ਆਲੀਸ਼ਾਨ ਆਫਿਸ ਹੈ, ਥੱਲੇ ਵਧੀਆ ਮੈਟ ਵਿਛਾ ਹੈ, ਇੱਕ ਸ਼ੀਸ਼ੇ ਵਾਲਾ ਮੇਜ਼ ਰੱਖਿਆ ਹੈ, ਮੇਜ਼ ਦੇ ਵਿੱਚ ਕੁਝ ਦਰਾਜ ਹਨ। ਮੈਂ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਫਰੋਲਣ ਲੱਗੀ, ਕਿਉਂਕਿ ਮੈਂ ਵੀ ਜਾਣਨਾ ਚਾਹੁੰਦੀ ਸੀ ਵੀ ਇੱਥੇ ਕੰਮ ਕਿਵੇਂ ਹੁੰਦਾ ਹੈ, ਕਿਸ ਤਰ੍ਹਾਂ ਕੰਮ ਨੂੰ ਸੰਭਾਲਿਆ ਜਾਂਦਾ ਹੈ, ਕਿਉਂਕਿ ਮੈਨੂੰ ਵੀ ਪਤਾ ਹੈ ਵੀ ਫੈਮਿਲੀ ਬਿਜ਼ਨਸ ਦੇ ਵਿੱਚ ਕੰਮ ਨੂੰ ਪਹਿਚਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਘਰ ਦੇ ਬਾਕੀ ਜੀ ਕੰਮ ਕਰਦੇ ਹਨ, ਕਈ ਵਾਰ ਹੁੰਦਾ ਹੈ ਵੀ ਆਪ ਨੂੰ ਵੀ ਉਹੀ ਕੰਮ ਕਰਨ ਦੀ ਨੌਬਤ ਆ ਜਾਂਦੀ ਹੈ, ਆਪ ਨੂੰ ਕੰਮ ਕਰਨਾ ਪੈਂਦਾ ਹੈ। ਮੈਂ ਜਾਣੂ ਸੀ ਅਤੇ ਜਾਣਨ ਦੀ ਕੋਸ਼ਿਸ਼ ਦੇ ਵਿੱਚ ਇੱਕ ਇੱਕ ਕਰਕੇ ਸਾਰੇ ਦਰਾਜ ਖੋਲ੍ਹਦੀ ਹਾਂ, ਲੇਕਿਨ ਜਿਵੇਂ ਹੀ ਦੂਜੇ ਨੰਬਰ ਵਾਲੇ ਦਰਾਜ ਨੂੰ ਚਾਬੀ ਲਗਾ ਕੇ ਖੋਲ੍ਹਿਆ, ਜੋ ਕਿ ਪਹਿਲੇ ਵਾਲੇ ਦਰਾਜ ਦੇ ਵਿੱਚ ਸੀ, ਮੇਰੇ ਹੱਥਾਂ ਦੇ ਵਿੱਚੋਂ ਉਹ ਚਾਬੀ ਛੁੱਟ ਗਈ। ਮੈਂ ਇੱਕਦਮ ਦਰਾਜ ਨੂੰ ਬੰਦ ਕਰ ਦਿੱਤਾ, ਆਪਣੀਆਂ ਅੱਖਾਂ ਮਸਲਣੀਆਂ ਸ਼ੁਰੂ ਕਰ ਦਿੱਤੀਆਂ ਕਿ ਮੈਂ ਉਹੀ ਦੇਖਿਆ ਹੈ ਜੋ ਕਿ ਸੱਚਮੁੱਚ ਮੈਨੂੰ ਲੱਗ ਰਿਹਾ ਹੈ ਜਾਂ ਇਹ ਕੋਈ ਸੁਪਨਾ ਹੈ। ਮੈਂ ਆਪਣੇ ਆਪ ਨੂੰ ਚੁੰਡੀ ਭਰੀ ਅਤੇ ਦੁਬਾਰਾ ਹਿੰਮਤ ਕਰਕੇ ਰੱਬ ਦਾ ਨਾਂ ਲੈ ਕੇ ਜਿਵੇਂ ਹੀ ਦਰਾਜ ਖੋਲ੍ਹਿਆ, ਮੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸੱਚਮੁੱਚ ਮੈਂ ਕੋਈ ਸੁਪਨਾ ਨਹੀਂ ਦੇਖ ਰਹੀ, ਇਹ ਉਹੀ ਹੈ ਜੋ ਮੇਰੇ ਅੱਖਾਂ ਦੇ ਸਾਹਮਣੇ ਹੈ। ਇਹ ਤਾਂ ਉਹੀ ਲਾਕਟ ਹੈ ਜੋ ਕਿ ਸੋਲ੍ਹਵੇਂ ਜਨਮ ਦਿਨ ਦੇ ਉੱਪਰ ਮੇਰੀ ਭੈਣ ਨੂੰ ਉਸਦੇ ਘਰ ਵਾਲਿਆਂ ਨੇ ਦਿੱਤਾ ਸੀ। ਹਾਲਾਂਕਿ ਮੈਂ ਇੱਥੇ ਨਹੀਂ ਸੀ, ਲੇਕਿਨ video ਕਾਲ ਤੇ ਮੈਂ ਸਾਰਾ ਕੁਝ ਦੇਖਿਆ ਹੈ। ਹਰ ਵਾਰ ਜਦੋਂ ਵੀ ਉਸਦੇ ਨਾਲ ਗੱਲ ਹੋਈ, ਇਹ ਲਾਕਟ ਉਸਦੇ ਗਲ ਦੇ ਵਿੱਚ ਹੁੰਦਾ ਸੀ। ਨਾਲ ਉਸਦੀ ਇੱਕ ਪੁਰਾਣੀ ਘੜੀ ਵੀ ਹੈ ਜੋ ਕਿ ਕਦੇ ਵੀ ਉਸਨੇ ਆਪਣੀ ਕਲਾਈ ਤੋਂ ਨਹੀਂ ਉਤਾਰੀ। ਇਹ ਉਸ ਦੀਆਂ ਨਿਸ਼ਾਨੀਆਂ ਇੱਥੇ ਕਿਵੇਂ ਹੈ? ਜੇਕਰ ਉਹ ਘਰੋਂ ਭੱਜ ਗਈ ਸੀ ਤਾਂ ਇੱਥੇ ਮੇਰੇ ਸਹੁਰੇ ਪਰਿਵਾਰ ਦੇ ਵਿੱਚ, ਜਿੱਥੇ ਉਸ ਨੂੰ ਆਪ ਹੋਣਾ ਚਾਹੀਦਾ ਸੀ, ਜਿਸ ਦੀ ਜਗ੍ਹਾ ਤੇ ਮੈਂ ਇੱਥੇ ਬੈਠੀ ਹਾਂ, ਉੱਥੇ ਉਸ ਦੀ ਘੜੀ ਅਤੇ ਉਸ ਤੇ ਇਹ ਜਿਹੜੀ ਸੁਨਹਿਰੀ ਸੋਨੇ ਦੀ ਲੋਕਟ ਹੈ, ਇੱਥੇ ਕੀ ਕਰ ਰਹੀ ਹੈ? ਹੈਰਾਨ ਹੈ, ਪਰੇਸ਼ਾਨ ਹੈ, ਆ ਕੀ ਹੋ ਗਿਆ? ਇੱਕਦਮ ਅਚਾਨਕ ਉਸ ਨੂੰ ਆਪਣੀ ਜੇਬ ਦੇ ਵਿੱਚ ਪਾਉਂਦੀ ਹੈ, ਦਰਾਜ ਬੰਦ ਕਰਦੀ ਹੈ ਅਤੇ ਇਸ ਤਰ੍ਹਾਂ ਮਹਿਸੂਸ ਕਰਦੀ ਹੈ, ਇਸ ਤਰ੍ਹਾਂ ਦਿਖਾਉਂਦੀ ਹੈ ਜਿਵੇਂ ਕਿ ਕੁਝ ਨਹੀਂ ਹੋਇਆ। ਕਿਉਂ ਕੁਝ ਨਹੀਂ ਬੋਲਦੀ? ਮਨ ਦੇ ਵਿੱਚ ਵੱਡੇ ਵੱਡੇ ਤੂਫਾਨ ਹਨ ਵੀ ਮੈਂ ਕਿਸ ਨੂੰ ਦੱਸਾਂ, ਕਿਸ ਨੂੰ ਨਾ ਦੱਸਾਂ, ਕਿਉਂਕਿ ਮਾਮਲਾ ਭੈਣ ਦਾ ਹੈ। ਇਸ ਕਰਕੇ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਕਿਸੇ ਦੇ ਅੱਗੇ ਵੀ ਇਸ ਗੱਲ ਦਾ ਜ਼ਿਕਰ ਨਹੀਂ ਕਰਦੀ, ਨਾ ਹੀ ਆਪਣੇ ਘਰ ਵਾਲੇ ਨੂੰ ਦੱਸਦੀ ਹੈ, ਕਿਉਂਕਿ ਪਤਾ ਹੈ ਜੇਕਰ ਘਰ ਵਾਲੇ ਨੂੰ ਦੱਸਿਆ ਵੀ ਮੈਂ ਆਲੂ ਦੇ ਖੇਤ ਦੇ ਵਿੱਚ ਗਈ ਸੀ ਜਿੱਥੇ ਉਹਨਾਂ ਨੇ ਮੈਨੂੰ ਮਨਾ ਕੀਤਾ ਸੀ, ਤਾਂ ਹੋ ਸਕਦਾ ਹੈ ਉਹ ਮੇਰੇ ਤੇ ਗੁੱਸਾ ਹੋ ਜਾਣ। ਇਸ ਕਰਕੇ ਮੈਂ ਉਹਨਾਂ ਤੋਂ ਵੀ ਗੱਲ ਲੁਕਾਈ ਅਤੇ ਮੈਂ ਆਪਣੇ ਪੇਕੇ ਪਰਿਵਾਰ ਪਹੁੰਚ ਕੇ ਆਪਣੇ ਨਾਨੀ ਦੇ ਘਰ। ਜਿਵੇਂ ਹੀ ਉੱਥੇ ਬਹਾਨਾ ਲਗਾ ਕੇ ਮੈਂ ਪਹੁੰਚੀ ਹਾਂ, ਨਾਨੀ ਮੇਰਾ ਸਵਾਗਤ ਕਰਦੇ ਹਨ ਅਤੇ ਕਹਿੰਦੇ ਹਨ, ਧੀਏ, ਇੱਕਦਮ ਅਚਾਨਕ ਕਿਵੇਂ ਆਣਾ ਹੋਇਆ? ਤੂੰ ਠੀਕ ਤਾਂ ਹੈ? ਸਭ ਕੁਝ ਠੀਕ ਹੋ ਰਿਹਾ ਹੈ? ਮੈਂ ਬਿਨਾਂ ਕੁਝ ਸੋਚੇ ਸਮਝੇ ਨਾਨੀ ਅਤੇ ਮਾਮੀ ਨੂੰ ਤੁਰੰਤ ਕਮਰੇ ਦੇ ਵਿੱਚ ਲੈ ਗਈ। ਤੁਹਾਨੂੰ ਬੜੀ ਜ਼ਰੂਰੀ ਗੱਲ ਦੱਸਣੀ ਹੈ, ਬਿਲਕੁਲ ਇੱਧਰ ਆਓ, ਇਕੱਲਿਆਂ ਮੇਰੇ ਨਾਲ ਗੱਲ ਕਰੋ। ਦੋਵੇਂ ਹੈਰਾਨੀ ਹੋ ਕੇ ਮੇਰੇ ਨਾਲ ਉਸ ਕਮਰੇ ਦੇ ਵਿੱਚ ਪਹੁੰਚ ਜਾਂਦੇ ਹਨ। ਮੈਂ ਉਹਨਾਂ ਦੇ ਸਾਹਮਣੇ ਉਹ ਚੈਨ ਅਤੇ ਉਹ ਘੜੀ ਰੱਖ ਦਿੰਦੀ ਹਾਂ। ਉਸ ਘੜੀ ਨੂੰ ਅਤੇ ਚੈਨ ਨੂੰ ਦੇਖ ਕੇ ਦੋਵਾਂ ਦੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਚੁੱਕੀ ਹੈ। ਆਖਿਰਕਾਰ ਜਿਸ ਕੁੜੀ ਨੂੰ ਅਸੀਂ ਸਾਰੇ ਪਾਸੇ ਲੱਭਿਆ, ਜਿਸ ਕੁੜੀ ਦੇ ਵਾਸਤੇ ਅਸੀਂ ਕਈ ਪਿੰਡਾਂ ਦੇ ਵਿੱਚ ਚੱਪੇ ਚੱਪੇ ਛਾਣ ਮਾਰੇ, ਜਿਸ ਦੇ ਕਾਰਨ ਸਾਡੀ ਕਈ ਨੀਂਦਾਂ ਭੰਗ ਹੋਈਆਂ, ਉਸ ਦੀਆਂ ਨਿਸ਼ਾਨੀਆਂ ਇਸ ਦੇ ਸਹੁਰੇ ਪਰਿਵਾਰ ਦੇ ਵਿੱਚ ਇੱਥੇ ਖੇਤ ਦੇ ਦਰਾਂਦਿਆਂ ਦੇ ਵਿੱਚ ਕਿਵੇਂ ਮਿਲੀ? ਸਭ ਹੈਰਾਨ ਹੈ। ਇਹ ਤਾਂ ਹੁਣ ਬਸ ਜਵਾਈ ਜੀ ਨੂੰ ਪੁੱਛਿਆ ਜਾ ਸਕਦਾ ਹੈ, ਉਹਨਾਂ ਨੂੰ ਹੀ ਪੁੱਛਣਾ ਪਵੇਗਾ ਆਖਿਰਕਾਰ ਇਹ ਸਭ ਹੋਇਆ ਤਾਂ ਹੋਇਆ ਕਿਵੇਂ? ਆਖਿਰਕਾਰ ਇਹ ਸੋਨੇ ਦੀ ਚੈਨ ਅਤੇ ਇਹ ਜਿਹੜੀ ਘੜੀ ਹੈ ਉੱਥੇ ਕਿਵੇਂ ਪਹੁੰਚੀ? ਸਭ ਲੋਕ ਇੱਕਦਮ ਇਕੱਠੇ ਹੋ ਕੇ ਮੇਰੇ ਸਹੁਰੇ ਪਰਿਵਾਰ ਪਹੁੰਚਦੇ ਹਨ। ਜਿਵੇਂ ਹੀ ਉੱਥੇ ਪਹੁੰਚੇ ਤਾਂ ਮੈਂ ਅਤੇ ਮੇਰੀ ਨਾਨੀ, ਮਾਮੀ, ਸਭ ਲੋਕ ਮੇਰੇ ਘਰ ਵਾਲੇ ਨੂੰ ਘੂਰ ਕੇ ਬੈਠ ਜਾਂਦੇ ਹਨ ਅਤੇ ਸਾਰੇ ਜਣੇ ਉਸ ਨੂੰ ਇੱਕ ਪਾਸੇ ਲੈ ਜਾਂਦੇ ਹਨ। ਹਾਂ, ਇਹ ਇੱਥੇ ਕਿਵੇਂ ਹੈ? ਜਿਵੇਂ ਹੀ ਉਸ ਲੋਕਟ ਨੂੰ ਅਤੇ ਘੜੀ ਨੂੰ ਸਾਹਮਣੇ ਰੱਖਿਆ, ਮੇਰੇ ਘਰ ਵਾਲੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇੱਕਦਮ ਅਚਾਨਕ ਉਸ ਦੇ ਤੋਤੇ ਉੱਡ ਗਏ। ਪਹਿਲਾਂ ਤਾਂ ਨਾ ਨੁੱਕਰ ਕਰਨ ਲੱਗਿਆ, ਲੇਕਿਨ ਜਦੋਂ ਅਸੀਂ ਸਾਰਿਆਂ ਨੇ ਬੜੀ ਸਖਤੀ ਦੇ ਨਾਲ ਉਸ ਤੋਂ ਪੁੱਛਿਆ, ਬਾਅਦ ਦੇ ਵਿੱਚ ਰੋਂਦਿਆਂ ਹੋਇਆ ਉਸਨੇ ਕੁਝ ਇਹੋ ਜਿਹਾ ਦੱਸਿਆ ਜੋ ਕਿ ਸ਼ਾਇਦ ਕਦੇ ਅਸੀਂ ਸੁਪਨੇ ਦੇ ਵਿੱਚ ਨਹੀਂ ਸੋਚ ਸਕਦੇ ਸੀ। ਉਸਨੇ ਦੱਸਿਆ ਵੀ ਜਦੋਂ ਮੇਰੀ ਵੱਡੀ ਭੈਣ ਤੋਂ ਉਸਨੂੰ ਮੇਰੇ ਬਾਰੇ ਪਤਾ ਲੱਗਿਆ ਵੀ ਮੈਂ Canada ਦੇ ਵਿੱਚ ਰਹਿੰਦੀ ਹਾਂ ਅਤੇ ਮੈਂ ਵੀ ਉਸ ਦੇ ਵਿਆਹ ਦੇ ਉੱਪਰ ਆਵਾਂਗੀ, ਅਤੇ ਜਿਵੇਂ ਹੀ ਉਸਨੂੰ ਪਤਾ ਲੱਗਿਆ ਨਾ, ਤਾਂ ਉਸਨੇ ਸਾਰੀ ਪਲੈਨਿੰਗ ਰਚੀ। ਉਸਨੇ ਮੇਰੀ ਵੱਡੀ ਭੈਣ ਨੂੰ ਅਗਵਾ ਕਰ ਲਿਆ ਅਤੇ ਆਪਣੇ ਇੱਕ ਦੋਸਤ ਦੇ ਕੋਲ ਭੇਜ ਦਿੱਤਾ। ਉੱਥੇ ਉਸ ਨੂੰ ਰੱਖਣ ਦੇ ਲਈ ਕਿਹਾ ਵੀ ਜਿਵੇਂ ਹੀ ਮੈਂ ਉੱਥੇ ਆਵਾਂਗੀ, ਇਹਨਾਂ ਨੇ ਮੇਰਾ ਵਿਆਹ ਜਿਹੜਾ ਹੈ ਉਹ ਉਸ ਦੇ ਨਾਲ ਕਰ ਦੇਣਾ ਹੈ।
ਅਤੇ ਉਹ ਆਪ ਕੈਨੇਡਾ ਦਾ ਪੱਕਾ ਹੋ ਜਾਵੇਗਾ। ਬਾਅਦ ਦੇ ਵਿੱਚ ਕੈਨੇਡਾ ਤੇ ਜਾਣ ਤੋਂ ਬਾਅਦ ਉਹ ਮੇਰੀ ਭੈਣ ਨੂੰ ਛੱਡ ਦੇਵੇਗਾ। ਲੇਕਿਨ ਇੱਥੇ ਮੇਰੀ ਭੈਣ ਨੇ ਵਾਰ-ਵਾਰ ਆਪਣੇ ਘਰ ਜਾਣ ਦੀ ਜਿੱਦ ਕੀਤੀ, ਵਾਰ-ਵਾਰ ਆਖਿਆ। ਉਸ ਤੋਂ ਗੁੱਸਾ ਹੋ ਕੇ ਇਸ ਦੇ ਦੋਸਤ ਨੇ ਉਸ ਦੇ ਨਾਲ ਗਲਤ ਕੰਮ ਕਰ ਦਿੱਤਾ ਅਤੇ ਇਹ ਸੋਚਿਆ ਸ਼ਾਇਦ ਇੰਨਾ ਹੋਣ ਤੋਂ ਬਾਅਦ ਦਾ ਉਹਨਾਂ ਦਰਿੰਦਿਆਂ ਨੇ ਉਸ ਤਰ੍ਹਾਂ ਬੇਰਹਿਮੀ ਦੇ ਨਾਲ ਉੱਥੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਉੱਥੇ ਹੀ ਉਸ ਨੂੰ ਦਫਨ ਕਰ ਦਿੱਤਾ ਅਤੇ ਹੁਣ ਭੱਜਦੇ ਲੁਕਾਉਂਦੇ ਫਿਰਦੇ ਹਨ। ਅੱਗੇ ਦੱਸਦਾ ਹੈ ਵੀ ਉਸ ਦਾ ਦੋਸਤ ਜਿਹੜਾ ਹੈ ਉਹ ਦੂਰ ਯੂਪੀ ਦੇ ਵਿੱਚ ਬੈਠਾ ਹੈ ਅਤੇ ਹੁਣ ਜਿਹੜਾ ਹੈ ਉਹ ਆਪਣੇ ਆਪ ਨੂੰ ਵੀ ਰੋਕ ਨਹੀਂ ਪਾ ਰਿਹਾ, ਕਿਉਂਕਿ ਰਾਤ ਨੂੰ ਸੁੱਤੇ ਪਏ ਨੂੰ ਉਸ ਨੂੰ ਮੇਰੀ ਵੱਡੀ ਭੈਣ ਦਿਸਦੀ ਹੈ, ਉਸ ਦੇ ਸੁਪਨੇ ਆਉਂਦੇ ਹਨ ਜਿਵੇਂ ਕਿ ਖਾ ਜਾਵੇਗੀ। ਬਸ ਹੁਣ ਆਪਣੇ ਆਪ ਨੂੰ ਰੋਕ ਨਹੀਂ ਪਾਉਂਦਾ, ਅੱਗੇ ਰੋਣ ਲੱਗ ਜਾਂਦਾ ਹੈ। ਮੈਂ ਵੀ ਹੈਰਾਨ ਹਾਂ, ਲੋਕ ਕਿੰਨਾ ਗਿਰ ਚੁੱਕੇ ਹਨ। ਮੇਰੇ ਕਾਰਨ ਮੇਰੀ ਵੱਡੀ ਭੈਣ ਦੀ ਜਾਨ ਗਈ, ਉਸ ਦੀ ਇੱਜ਼ਤ ਤੇ ਇਸਨੇ ਹੱਥ ਪਾਇਆ ਅਤੇ ਅਸੀਂ ਬਰਦਾਸ਼ਤ ਨਹੀਂ ਕਰ ਪਾਉਂਦੇ, ਉਸ ਨੂੰ ਤੁਰੰਤ ਪੁਲਿਸ ਦੇ ਹਵਾਲੇ ਕਰ ਦਿੰਦੇ ਹਾਂ, ਉਸ ਦਾ ਦੋਸਤ ਵੀ ਫੜ ਲੈਂਦੇ ਹਾਂ। ਲੇਕਿਨ ਮੇਰੇ ਸਹੁਰੇ ਪਰਿਵਾਰ ਨੂੰ ਇਸ ਬਾਰੇ ਕੁਝ ਨਹੀਂ ਸੀ ਪਤਾ। ਇਹ ਸਾਰੀ ਚਾਲ ਉਸ ਦੀ ਅਤੇ ਵਿਚੋਲੇ ਦੀ ਹੈ। ਉਸਨੇ ਹੀ ਮੇਰੇ ਘਰ ਵਾਲਿਆਂ ਨੂੰ ਸਲਾਹ ਦਿੱਤੀ ਵੀ ਮੇਰਾ ਵਿਆਹ ਜਿਹੜਾ ਹੈ ਉਹ ਉਸ ਦੇ ਨਾਲ ਕਰ ਦਿੱਤਾ ਜਾਵੇ ਅਤੇ ਗ੍ਰੰਥੀ ਸਿੰਘ ਨੂੰ ਵੀ ਉਸਨੇ ਉਹ ਗਲਤ ਨਾਮ ਵਾਲੀ ਚਿੱਟ ਫੜਾਈ, ਜਿਸ ਦੇ ਕਾਰਨ ਉਹ ਗਲਤ ਅਰਦਾਸ ਹੋ ਗਈ ਅਤੇ ਜਿਹੜਾ ਇਹ ਸਾਰਾ ਵਾਕਿਆ ਜਿਹੜਾ ਹੈ ਇਹ ਵਾਪਰਿਆ। ਹਾਂਜੀ, ਇਸ ਤਰ੍ਹਾਂ ਜਿਸ ਦੇ ਨਾਲ ਇਹ ਸਾਰਾ ਵਾਕਿਆ ਵਾਪਰਿਆ ਅਤੇ ਮੇਰੀ ਵੱਡੀ ਭੈਣ ਦੀ ਜ਼ਿੰਦਗੀ ਜਿਹੜੀ ਹੈ ਖਰਾਬ ਹੋ ਗਈ, ਉਸ ਦੀ ਤਾਂ ਵਿਚਾਰੀ ਦੀ ਜ਼ਿੰਦਗੀ ਹੀ ਚਲੀ ਗਈ। ਚਲੋ ਮੈਂ ਜਿਹੜੀ ਹੈ ਉਸ ਨੂੰ ਤਲਾਕ ਦੇ ਦਿੱਤਾ ਅਤੇ ਅੱਜ ਮੈਂ ਵਾਪਸ ਕੈਨੇਡਾ ਦੇ ਵਿੱਚ ਬੈਠੀ ਹਾਂ, ਗੋਰੇ ਨਾਲ ਵਿਆਹ ਕਰ ਲਿਆ ਹੈ, ਵਧੀਆ ਜ਼ਿੰਦਗੀ ਚੱਲ ਰਹੀ ਹੈ। ਲੇਕਿਨ ਹਜੇ ਵੀ ਮੈਨੂੰ ਉਸ ਦੇ ਸੁਪਨੇ ਆਉਂਦੇ ਹਨ। ਮੈਂ ਆਪਣੇ ਆਪ ਨੂੰ ਵਾਰ-ਵਾਰ ਉਹਨਾਂ ਹੀ ਹਾਲਾਤਾਂ ਦੇ ਵਿੱਚ ਮਹਿਸੂਸ ਕਰਦੀ ਹਾਂ ਜਿਨ੍ਹਾਂ ਹਾਲਾਤਾਂ ਦੇ ਵਿੱਚੋਂ ਪਿੱਛੇ ਗੁਜ਼ਰੀ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਮੇਰੀ ਕਹਾਣੀ ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ। ਧੰਨਵਾਦ।